ਕੀ ਸਰਦਾਰ ਬਹਾਦਰ?
ਚੱਲਦੇ ਮੈਂ ਜਾਣਾ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ?
ਦਫ਼ਤਰ ਬੈਠਨੇ ਆਪਾਂ ਆਪਾਂ ਬੈਠਨੇ।
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ।
ਯਾਰ, ਪਾਗਲ ਹੋ ਗਏ ਆ।
ਅੱਗੇ ਮੇਰੀ ਸੁਣੋ।
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਜੋ ਤੁਹਾਡਾ ਹੁਕਮ ਹੋਇਆ, ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਮੋਰੈਂਡਮ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ।
ਆ ਜਾਓ, ਉੱਥੇ ਚੱਲਦੇ ਆ।
ਚਾਹ ਪੀਣੇ ਆ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਕੋਈ, ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਮੈਂ ਕਿਸੇ ਘਰ ਲੈਣਾ ਮੈਂ
ਅਸੀਂ ਲੈਣ ਆਏ ਆ।
ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਸਾਡਾ ਸਿਰ ਚਰਨਾਂ ਚ ਹੁੰਦਾ ਹੈ।
ਗੁਰੂ ਘਰ ਰੋਕਿਆ।
ਆਹ ਦੇਖੋ, ਚਲੋ ਫਿਰ, ਚਲੋ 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 ਚਲੋ।
ਇੱਥੇ ਲਵਾਂਗੇ।
ਮੈਮੋਰੈਂਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੈਂਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ।
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ, ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਮੇਰੀ ਗੱਲ ਪ੍ਰਤਾਪ ਸਿੰਘ ਸੁਣ ਲਓ।
ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ ਹੈ। ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਅਸੀਂ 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 ਕੋਈ ਹੱਲਾ ਮਾਰਾਂਗੇ?
ਮੈਂ ਜੀ, ਮੈਂ ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ।
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਨਾ ਕਰੀਏ।
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਆਪਾਂ ਹਰ ਵਾਰੀ ਕੋਆਪਰੇਟ ਕਰਦੇ
ਅਸੀਂ ਤਾਂ ਅੱਗੇ ਤੁਹਾਡੇ ਤੁਸੀਂ ਅੱਜ ਪਹਿਲੀ ਹਰ ਵਾਰੀ ਆ ਕੇ
ਫਿਰ ਚਲੋ।
ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਚਲੋ।
ਅੱਜ ਜਿਹੜਾ
ਅਸੀਂ ਦੋ ਬੰਦੇ ਇਹੋ ਹੀ ਆਣਾ।
ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਇਹ ਵੀ ਗੇਟ ਹੀ ਆ।
ਜਿੱਦ ਕਰਦੇ ਜੇ ਤੁਸੀਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਇਸ 'ਚ ਤੁਹਾਡੀ ਕੀ ਜਿੱਤ ਹੈ?
ਤੇ ਨਾਰਾ ਨੂੰ
ਕੀ ਜਿੱਤ ਹੈ ਸਾਡੇ 'ਚ? ਸਾਡੇ ਮ- ਸਾਰੇ ਇਹ ਮਰੀਜ਼ ਵਰਗੇ ਬੰਦੇ ਆ, ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ?
ਇਹਨਾਂ ਨੂੰ ਸਮਝਾਓ ਵੀ ਗੇਟ ਤੇ ਕਰ ਲਓ।